ਧਾਰੀਵਾਲ ਚ ਪਿਛਲੇ ਸਮੇਂ ਤੋਂ ਅਸੀਂ ਕਾਫੀ ਜਿਹੜਾ ਇਹਦੇ 'ਚ ਸਫਲਤਾ ਹਾਸਲ ਕੀਤੀ ਹੈ। ਕੱਲ੍ਹ ਵੀ ਜਿਹੜੇ ਸਾਡੇ ਸੀਗੇ ਇੱਥੇ ਇੱਕ ਹੀਰਾ ਮਸੀਹ ਹੈ ਤੀਜਾ ਨਗਰ ਦਾ, ਉਹ ਵੀ ਕਾਫੀ ਜਿਹੜਾ ਵੇਚਦਾ ਸੀਗਾ ਆਪਣੇ ਅਹ, ਨਸ਼ਾ ਲਿਆ ਕੇ, ਉਹਨੂੰ ਤੇ ਉਹਦੇ ਨਾਲ ਇੱਕ ਸੰਦੀਪ ਕੌਰ ਹੈ ਲੜਕੀ ਹੈ, ਦੋਨਾਂ ਨੂੰ ਅਠਾਈ ਗ੍ਰਾਮ ਦੇ ਨਾਲ ਜਿਹੜਾ ਉਹਨੂੰ ਅਰੈਸਟ ਕੀਤਾ ਸੀ ਤੇ ਐਫ ਆਈ ਨੰਬਰ ਤਰੇਹਠ ਜਿਹੜੀ ਹੈ ਉਹ ਦਰਜ ਕੀਤੀ ਹੈ। ਇਸ ਤੋਂ ਇਲਾਵਾ ਗੁਰਪ੍ਰੀਤ ਗੋ- ਗੋਪੀ ਹੈ ਕੰਗ ਦਾ, ਉਹ ਵੀ ਕਾਫੀ ਉੱਤੇ ਪਹਿਲਾਂ ਪਰਚੇ ਨੇ ਐਨ ਡੀ ਪੀ ਐਸ ਦੇ, ਉਹਨੂੰ ਵੀ ਕੱਲ੍ਹ ਅਰੈਸਟ ਕੀਤਾ ਹੈ। ਚੌਂਹਠ ਨੰਬਰ ਐਫ ਆਈ ਆਰ ਜਿਹੜੀ ਉੱਤੇ ਦਰਜ ਕੀਤੀ ਹੈ, ਪੰਦਰਾਂ ਗ੍ਰਾਮ ਹੀਰੋਇਨ ਉਹਦੇ ਕੋਲ ਬਰਾਮਦ ਹੋਈ ਹੈ। ਇਹ ਧਾਰੀਵਾਲ ਆਪਣੇ ਐਸ ਐਚ ਓ ਸਾਹਿਬ ਤੇ ਜਿਹੜੇ ਸਾਡੀ ਸਪੈਸ਼ਲ ਬ੍ਰਾਂਚ ਹੈ GURDASPUR ਦੀ, ਇਹਨਾਂ ਨੇ ਕਾਫੀ ਮਿਹਨਤ ਕਰਕੇ ਜਿਹੜੇ ਇਹਨਾਂ ਦੋਨਾਂ ਨੂੰ ਕੱਲ੍ਹ ਜਿਹੜਾ ਉਹ ਕਾਬੂ ਕੀਤਾ।
ਹੀਰਾ ਸਿੰਘ।
ਹੀਰਾ ਸਿੰਘ ਤੇ ਹੈਗਾ ਐਨ ਡੀ ਪੀ ਐਸ ਦਾ ਪਰਚਾ ਪਹਿਲਾਂ ਵੀ ਦਰਜ ਹੈਗਾ।
ਉਹ ਜਿਹਦੇ ਨਾਲ ਲੜਕੀ
GURDASPUR ਹੈ ਉਹਦਾ ਮੁਸਤਾਵਾ ਜੱਟਾ ਪਿੰਡ, ਉੱਥੋਂ ਇਹਦੀ ਵੈਰੀਫਾਈ ਕਰਨੇ ਆ ਜੀ।
ਕੋਈ।
ਆਹ ਇਹ ਮਤਲਬ ਹੁਣ ਇਹਨਾਂ ਨੂੰ ਅਸੀਂ ਰਿਮਾਂਡ ਤੇ ਵੀ ਲਵਾਂਗੇ, ਇਹਨਾਂ ਦੀ ਕਰ ਰਹੇ ਆ ਜੀ, ਇਹਨਾਂ ਜਿਹੜੇ ਕਿੱਥੋਂ ਲਿਆਉਂਦੇ ਆ ਤੇ ਇਹਨਾਂ ਦੇ ਗਾਂਹ ਕਿਹੜੇ ਕਿਹੜੇ ਸੀਗੇ ਜਿਹੜੇ ਇਹਨਾਂ ਕੋਲ ਲੈ ਕੇ ਜਾਂਦੇ ਆ, ਉਹਨਾਂ ਸਾਰਿਆਂ ਬਾਰੇ ਆਪਾਂ ਕਰ ਰਹੇ ਹਾਂ ਜੀ ਪੁੱਛਗਿੱਛ।
ਸਰ, ਕੀ ਅਪੀਲ?
ਇਲਾਕਾ ਨਿਵਾਸੀਆਂ ਨੂੰ ਇਹ ਕਿ ਸਹਿਯੋਗ ਦੇਣ ਜੀ, ਕਾਫੀ ਦੇ ਰਹੇ ਨੇ ਸਹਿਯੋਗ ਸਾਨੂੰ, ਕਾਫੀ ਅੱਗੇ ਤੋਂ ਕਾਫੀ ਹੱਦ ਤੱਕ ਜਿਹੜਾ ਉਹ ਹੋ ਗਿਆ ਵਾ, ਜਿਹੜਾ ਇੱਕਾ ਦੁੱਕਾ ਕੋਈ ਰਹਿ ਗਿਆ ਉਹ ਵੀ ਆਪਾਂ ਜਲਦੀ ਉਹਨਾਂ ਨੂੰ ਫੜਾਂਗੇ ਤੇ ਇਹ ਇਲਾਕਾ ਵਾਸੀਆਂ ਨੂੰ ਇਹ ਅਪੀਲ ਹੈ ਕਿ ਪੁਲਿਸ ਦਾ ਸਹਿਯੋਗ ਕਰਨ। ਧਾਰੀਵਾਲ ਚ ਪਿਛਲੇ ਸਮੇਂ ਤੋਂ ਅਸੀਂ ਕਾਫੀ ਜਿਹੜਾ ਇਹਦੇ 'ਚ ਸਫਲਤਾ ਹਾਸਲ ਕੀਤੀ ਹੈ। ਕੱਲ੍ਹ ਵੀ ਜਿਹੜੇ ਸਾਡੇ ਸੀਗੇ ਇੱਥੇ ਇੱਕ ਹੀਰਾ ਮਸੀਹ ਹੈ ਤੀਜਾ ਨਗਰ ਦਾ, ਉਹ ਵੀ ਕਾਫੀ ਜਿਹੜਾ ਵੇਚਦਾ ਸੀਗਾ ਆਪਣੇ ਅਹ, ਨਸ਼ਾ ਲਿਆ ਕੇ, ਉਹਨੂੰ ਤੇ ਉਹਦੇ ਨਾਲ ਇੱਕ ਸੰਦੀਪ ਕੌਰ ਹੈ ਲੜਕੀ ਹੈ, ਦੋਨਾਂ ਨੂੰ ਅਠਾਈ ਗ੍ਰਾਮ ਦੇ ਨਾਲ ਜਿਹੜਾ ਉਹਨੂੰ ਅਰੈਸਟ ਕੀਤਾ ਸੀ ਤੇ ਐਫ ਆਈ ਨੰਬਰ ਤਰੇਹਠ ਜਿਹੜੀ ਹੈ ਉਹ ਦਰਜ ਕੀਤੀ ਹੈ। ਇਸ ਤੋਂ ਇਲਾਵਾ ਗੁਰਪ੍ਰੀਤ ਗੋ- ਗੋਪੀ ਹੈ ਕੰਗ ਦਾ, ਉਹ ਵੀ ਕਾਫੀ ਉੱਤੇ ਪਹਿਲਾਂ ਪਰਚੇ ਨੇ ਐਨ ਡੀ ਪੀ ਐਸ ਦੇ, ਉਹਨੂੰ ਵੀ ਕੱਲ੍ਹ ਅਰੈਸਟ ਕੀਤਾ ਹੈ। ਚੌਂਹਠ ਨੰਬਰ ਐਫ ਆਈ ਆਰ ਜਿਹੜੀ ਉੱਤੇ ਦਰਜ ਕੀਤੀ ਹੈ, ਪੰਦਰਾਂ ਗ੍ਰਾਮ ਹੀਰੋਇਨ ਉਹਦੇ ਕੋਲ ਬਰਾਮਦ ਹੋਈ ਹੈ। ਇਹ ਧਾਰੀਵਾਲ ਆਪਣੇ ਐਸ ਐਚ ਓ ਸਾਹਿਬ ਤੇ ਜਿਹੜੇ ਸਾਡੀ ਸਪੈਸ਼ਲ ਬ੍ਰਾਂਚ ਹੈ GURDASPUR ਦੀ, ਇਹਨਾਂ ਨੇ ਕਾਫੀ ਮਿਹਨਤ ਕਰਕੇ ਜਿਹੜੇ ਇਹਨਾਂ ਦੋਨਾਂ ਨੂੰ ਕੱਲ੍ਹ ਜਿਹੜਾ ਉਹ ਕਾਬੂ ਕੀਤਾ।
ਹੀਰਾ ਸਿੰਘ।
ਹੀਰਾ ਸਿੰਘ ਤੇ ਹੈਗਾ ਐਨ ਡੀ ਪੀ ਐਸ ਦਾ ਪਰਚਾ ਪਹਿਲਾਂ ਵੀ ਦਰਜ ਹੈਗਾ।
ਉਹ ਜਿਹਦੇ ਨਾਲ ਲੜਕੀ
GURDASPUR ਹੈ ਉਹਦਾ ਮੁਸਤਾਵਾ ਜੱਟਾ ਪਿੰਡ, ਉੱਥੋਂ ਇਹਦੀ ਵੈਰੀਫਾਈ ਕਰਨੇ ਆ ਜੀ।
ਕੋਈ।
ਆਹ ਇਹ ਮਤਲਬ ਹੁਣ ਇਹਨਾਂ ਨੂੰ ਅਸੀਂ ਰਿਮਾਂਡ ਤੇ ਵੀ ਲਵਾਂਗੇ, ਇਹਨਾਂ ਦੀ ਕਰ ਰਹੇ ਆ ਜੀ, ਇਹਨਾਂ ਜਿਹੜੇ ਕਿੱਥੋਂ ਲਿਆਉਂਦੇ ਆ ਤੇ ਇਹਨਾਂ ਦੇ ਗਾਂਹ ਕਿਹੜੇ ਕਿਹੜੇ ਸੀਗੇ ਜਿਹੜੇ ਇਹਨਾਂ ਕੋਲ ਲੈ ਕੇ ਜਾਂਦੇ ਆ, ਉਹਨਾਂ ਸਾਰਿਆਂ ਬਾਰੇ ਆਪਾਂ ਕਰ ਰਹੇ ਹਾਂ ਜੀ ਪੁੱਛਗਿੱਛ।
ਸਰ, ਕੀ ਅਪੀਲ?
ਇਲਾਕਾ ਨਿਵਾਸੀਆਂ ਨੂੰ ਇਹ ਕਿ ਸਹਿਯੋਗ ਦੇਣ ਜੀ, ਕਾਫੀ ਦੇ ਰਹੇ ਨੇ ਸਹਿਯੋਗ ਸਾਨੂੰ, ਕਾਫੀ ਅੱਗੇ ਤੋਂ ਕਾਫੀ ਹੱਦ ਤੱਕ ਜਿਹੜਾ ਉਹ ਹੋ ਗਿਆ ਵਾ, ਜਿਹੜਾ ਇੱਕਾ ਦੁੱਕਾ ਕੋਈ ਰਹਿ ਗਿਆ ਉਹ ਵੀ ਆਪਾਂ ਜਲਦੀ ਉਹਨਾਂ ਨੂੰ ਫੜਾਂਗੇ ਤੇ ਇਹ ਇਲਾਕਾ ਵਾਸੀਆਂ ਨੂੰ ਇਹ ਅਪੀਲ ਹੈ ਕਿ ਪੁਲਿਸ ਦਾ ਸਹਿਯੋਗ ਕਰਨ। ਧਾਰੀਵਾਲ ਚ ਪਿਛਲੇ ਸਮੇਂ ਤੋਂ ਅਸੀਂ ਕਾਫੀ ਜਿਹੜਾ ਇਹਦੇ 'ਚ ਸਫਲਤਾ ਹਾਸਲ ਕੀਤੀ ਹੈ। ਕੱਲ੍ਹ ਵੀ ਜਿਹੜੇ ਸਾਡੇ ਸੀਗੇ ਇੱਥੇ ਇੱਕ ਹੀਰਾ ਮਸੀਹ ਹੈ ਤੀਜਾ ਨਗਰ ਦਾ, ਉਹ ਵੀ ਕਾਫੀ ਜਿਹੜਾ ਵੇਚਦਾ ਸੀਗਾ ਆਪਣੇ ਅਹ, ਨਸ਼ਾ ਲਿਆ ਕੇ, ਉਹਨੂੰ ਤੇ ਉਹਦੇ ਨਾਲ ਇੱਕ ਸੰਦੀਪ ਕੌਰ ਹੈ ਲੜਕੀ ਹੈ, ਦੋਨਾਂ ਨੂੰ ਅਠਾਈ ਗ੍ਰਾਮ ਦੇ ਨਾਲ ਜਿਹੜਾ ਉਹਨੂੰ ਅਰੈਸਟ ਕੀਤਾ ਸੀ ਤੇ ਐਫ ਆਈ ਨੰਬਰ ਤਰੇਹਠ ਜਿਹੜੀ ਹੈ ਉਹ ਦਰਜ ਕੀਤੀ ਹੈ। ਇਸ ਤੋਂ ਇਲਾਵਾ ਗੁਰਪ੍ਰੀਤ ਗੋ- ਗੋਪੀ ਹੈ ਕੰਗ ਦਾ, ਉਹ ਵੀ ਕਾਫੀ ਉੱਤੇ ਪਹਿਲਾਂ ਪਰਚੇ ਨੇ ਐਨ ਡੀ ਪੀ ਐਸ ਦੇ, ਉਹਨੂੰ ਵੀ ਕੱਲ੍ਹ ਅਰੈਸਟ ਕੀਤਾ ਹੈ। ਚੌਂਹਠ ਨੰਬਰ ਐਫ ਆਈ ਆਰ ਜਿਹੜੀ ਉੱਤੇ ਦਰਜ ਕੀਤੀ ਹੈ, ਪੰਦਰਾਂ ਗ੍ਰਾਮ ਹੀਰੋਇਨ ਉਹਦੇ ਕੋਲ ਬਰਾਮਦ ਹੋਈ ਹੈ। ਇਹ ਧਾਰੀਵਾਲ ਆਪਣੇ ਐਸ ਐਚ ਓ ਸਾਹਿਬ ਤੇ ਜਿਹੜੇ ਸਾਡੀ ਸਪੈਸ਼ਲ ਬ੍ਰਾਂਚ ਹੈ GURDASPUR ਦੀ, ਇਹਨਾਂ ਨੇ ਕਾਫੀ ਮਿਹਨਤ ਕਰਕੇ ਜਿਹੜੇ ਇਹਨਾਂ ਦੋਨਾਂ ਨੂੰ ਕੱਲ੍ਹ ਜਿਹੜਾ ਉਹ ਕਾਬੂ ਕੀਤਾ।
ਹੀਰਾ ਸਿੰਘ।
ਹੀਰਾ ਸਿੰਘ ਤੇ ਹੈਗਾ ਐਨ ਡੀ ਪੀ ਐਸ ਦਾ ਪਰਚਾ ਪਹਿਲਾਂ ਵੀ ਦਰਜ ਹੈਗਾ।
ਉਹ ਜਿਹਦੇ ਨਾਲ ਲੜਕੀ
GURDASPUR ਹੈ ਉਹਦਾ ਮੁਸਤਾਵਾ ਜੱਟਾ ਪਿੰਡ, ਉੱਥੋਂ ਇਹਦੀ ਵੈਰੀਫਾਈ ਕਰਨੇ ਆ ਜੀ।
ਆਹ ਮਤਲਬ ਹੁਣ ਇਹਨਾਂ ਨੂੰ ਅਸੀਂ ਰਿਮਾਂਡ ਤੇ ਵੀ ਲਵਾਂਗੇ, ਇਹਨਾਂ ਦੀ ਕਰ ਰਹੇ ਹਾਂ ਜੀ, ਇਹਨਾਂ ਜਿਹੜੇ ਕਿੱਥੋਂ ਲਿਆਉਂਦੇ ਆ ਤੇ ਇਹਨਾਂ ਦੇ ਗਾਂਹ ਕਿਹੜੇ ਕਿਹੜੇ ਸੀਗੇ ਜਿਹੜੇ ਇਹਨਾਂ ਕੋਲ ਲੈ ਕੇ ਜਾਂਦੇ ਆ, ਉਹਨਾਂ ਸਾਰਿਆਂ ਬਾਰੇ ਆਪਾਂ ਕਰ ਰਹੇ ਹਾਂ ਜੀ ਪੁੱਛਗਿੱਛ।
ਸਰ, ਕੀ ਅਪੀਲ?
ਇਲਾਕਾ ਨਿਵਾਸੀਆਂ ਨੂੰ ਇਹ ਕਿ ਸਹਿਯੋਗ ਦੇਣ ਜੀ, ਕਾਫੀ ਦੇ ਰਹੇ ਨੇ ਸਹਿਯੋਗ ਸਾਨੂੰ, ਕਾਫੀ ਅੱਗੇ ਤੋਂ ਕਾਫੀ ਹੱਦ ਤੱਕ ਜਿਹੜਾ ਉਹ ਹੋ ਗਿਆ ਵਾ, ਜਿਹੜਾ ਇੱਕਾ ਦੁੱਕਾ ਕੋਈ ਰਹਿ ਗਿਆ ਉਹ ਵੀ ਆਪਾਂ ਜਲਦੀ ਉਹਨਾਂ ਨੂੰ ਫੜਾਂਗੇ ਤੇ ਇਲਾਕਾ ਵਾਸੀਆਂ ਨੂੰ ਇਹ ਅਪੀਲ ਹੈ ਕਿ ਪੁਲਿਸ ਦਾ ਸਹਿਯੋਗ ਕਰਨ। ਧਾਰੀਵਾਲ ਚ ਪਿਛਲੇ ਸਮੇਂ ਤੋਂ ਅਸੀਂ ਕਾਫੀ ਜਿਹੜਾ ਇਹਦੇ 'ਚ ਸਫਲਤਾ ਹਾਸਲ ਕੀਤੀ ਹੈ। ਕੱਲ੍ਹ ਵੀ ਜਿਹੜੇ ਸਾਡੇ ਸੀਗੇ ਇੱਥੇ ਕਹੀ ਰਾਮਸੀ ਆ ਤੀਜਾ ਨਗਰ ਦਾ, ਉਹ ਵੀ ਕਾਫੀ ਜਿਹੜਾ ਵੇਚਦਾ ਸੀਗਾ ਆਪਣੇ ਅਹ, ਨਸ਼ਾ ਲਿਆ ਕੇ, ਉਹਨੂੰ ਤੇ ਉਹਦੇ ਨਾਲ ਇੱਕ ਸੰਦੀਪ ਕੌਰ ਹੈ ਲੜਕੀ ਹੈ, ਦੋਨਾਂ ਨੂੰ ਅਠਾਈ ਗ੍ਰਾਮ ਦੇ ਨਾਲ ਜਿਹੜਾ ਉਹਨੂੰ ਅਰੈਸਟ ਕੀਤਾ ਸੀ ਤੇ ਐਫ ਆਈ ਨੰਬਰ ਤਰੇਹਠ ਜਿਹੜੀ ਆ ਉਹ ਦਰਜ ਕੀਤੀ ਹੈ। ਇਸ ਤੋਂ ਇਲਾਵਾ ਗੁਰਪ੍ਰੀਤ ਗੋ- ਗੋਪੀ ਹੈ ਕੰਗਾ ਦਾ, ਉਹ ਵੀ ਕਾਫੀ ਉੱਤੇ ਪਹਿਲਾਂ ਪਰਚੇ ਨੇ ਐਨ ਡੀ ਪੀ ਐਸ ਦੇ, ਉਹਨੂੰ ਵੀ ਕੱਲ੍ਹ ਅਰੈਸਟ ਕੀਤਾ ਹੈ। ਚੌਂਹਠ ਨੰਬਰ ਐਫ ਆਈ ਆਰ ਜਿਹੜੀ ਉੱਤੇ ਦਰਜ ਕੀਤੀ ਹੈ, ਪੰਦਰਾਂ ਗ੍ਰਾਮ ਹੀਰੋਇਨ ਉਹਦੇ ਕੋਲ ਬਰਾਮਦ ਹੋਈ ਹੈ। ਇਹ ਧਾਰੀਵਾਲ ਆਪਣੇ ਐਸ ਐਚ ਓ ਸਾਹਿਬ ਤੇ ਜਿਹੜੇ ਸਾਡੀ ਸਪੈਸ਼ਲ ਬ੍ਰਾਂਚ ਹੈ GURDASPUR ਦੀ, ਇਹਨਾਂ ਨੇ ਕਾਫੀ ਮਿਹਨਤ ਕਰਕੇ ਜਿਹੜੇ ਇਹਨਾਂ ਦੋਨਾਂ ਨੂੰ ਕੱਲ੍ਹ ਜਿਹੜਾ ਉਹ ਕਾਬੂ ਕੀਤਾ। ਹੀਰਾ ਸਿੰਘ ਤੇ ਹੈਗਾ ਐਨ ਡੀ ਪੀ ਐਸ ਦਾ ਪਰਚਾ ਪਹਿਲਾਂ ਵੀ ਦਰਜ ਹੈਗਾ।
ਉਹ ਜਿਹਦੇ ਨਾਲ ਲੜਕੀ
GURDASPUR ਹੈ, ਉਹਦਾ ਮੁਸਤਾਵਾ ਜੱਟਾ ਪਿੰਡ, ਉੱਥੋਂ ਇਹਦੀ ਵੈਰੀਫਾਈ ਕਰਨਾ ਹੈ ਜੀ।
ਕੋਈ।
ਆਹ ਮਤਲਬ ਹੁਣ ਇਹਨਾਂ ਨੂੰ ਅਸੀਂ ਰਿਮਾਂਡ ਤੇ ਵੀ ਲਵਾਂਗੇ, ਇਹਨਾਂ ਦੀ ਕਰ ਰਹੇ ਹਾਂ ਜੀ, ਇਹਨਾਂ ਜਿਹੜੇ ਕਿੱਥੋਂ ਲਿਆਉਂਦੇ ਆ ਤੇ ਇਹਨਾਂ ਦੇ ਗਾਂਹ ਕਿਹੜੇ ਕਿਹੜੇ ਸੀਗੇ ਜਿਹੜੇ ਇਹਨਾਂ ਕੋਲ ਲੈ ਕੇ ਜਾਂਦੇ ਆ, ਉਹਨਾਂ ਸਾਰਿਆਂ ਬਾਰੇ ਆਪਾਂ ਕਰ ਰਹੇ ਹਾਂ ਜੀ ਪੁੱਛਗਿੱਛ।
ਸਰ, ਕੀ ਅਪੀਲ?
ਇਲਾਕਾ ਨਿਵਾਸੀਆਂ ਨੂੰ ਇਹ ਕਿ ਸਹਿਯੋਗ ਦੇਣ ਜੀ, ਕਾਫੀ ਦੇ ਰਹੇ ਨੇ ਸਹਿਯੋਗ ਸਾਨੂੰ, ਕਾਫੀ ਅੱਗੇ ਤੋਂ ਕਾਫੀ ਹੱਦ ਤੱਕ ਜਿਹੜਾ ਉਹ ਹੋ ਗਿਆ ਵਾ, ਜਿਹੜਾ ਇੱਕਾ ਦੁੱਕਾ ਕੋਈ ਰਹਿ ਗਿਆ ਉਹ ਵੀ ਆਪਾਂ ਜਲਦੀ ਉਹਨਾਂ ਨੂੰ ਫੜਾਂਗੇ ਤੇ ਇਲਾਕਾ ਵਾਸੀਆਂ ਨੂੰ ਇਹ ਅਪੀਲ ਹੈ ਕਿ ਪੁਲਿਸ ਦਾ ਸਹਿਯੋਗ ਕਰਨ।